ਭਾਗ 72। ਕਹਾਣੀ ਹੈ ਅਣਵਿਆਹੀ ਮਾਂ। ਨੇਕ ਆਪਣੇ ਖੇਤ ਵਿੱਚ ਕੰਮ ਕਰ ਰਿਹਾ ਸੀ, ਪਿੱਛੋਂ ਕਿਸੇ ਨੇ ਚੋਟ ਮਾਰ ਤੀ। ਸਵੇਰ ਵੇਲੇ ਜਾਂਦਿਆਂ ਹੋਇਆਂ ਗਗਨ ਆਈ। ਸੁਖਵੀਰ ਨੇ ਉਹਨੂੰ ਬਹੁਤ ਸੋਹਣਾ ਸੂਟ ਦਿੱਤਾ। ਸੂਟ ਵੇਖ ਕੇ ਗਗਨ ਖੁਸ਼ ਹੋਈ ਤੇ ਕਹਿੰਦੀ, ਚਾਚੀ ਜੀ, ਤੁਸੀਂ ਬਹੁਤ ਚੰਗੇ ਓ। ਮੈਨੂੰ ਇਸ ਸੂਟ ਦੀ ਜ਼ਰੂਰਤ ਨਹੀਂ ਆ, ਤੁਹਾਡਾ ਪਿਆਰ ਈ ਮਿਲਦਾ ਰਹੇ ਬੱਸ। ਨੇਕ: ਸੂਟ ਵੀ ਲੈ ਲਾ ਪੁੱਤ, ਨਾਲੇ ਤੂੰ ਛੇਤੀ ਗੇੜਾ ਮਾਰਿਆ ਕਰ। ਗਗਨ ਚਲੀ ਗਈ ਸੀ। ਸੁਖਵੀਰ ਤੇ ਕਰਮੋ ਵੀ ਸਕੂਲ ਜਾਣ ਵਾਸਤੇ ਤਿਆਰ ਹੋ ਗਈਆਂ ਸਨ। ਨੇਕ ਦੋਵਾਂ ਨੂੰ ਛੱਡਣ ਗਿਆ। ਰਾਹ ਵਿੱਚ ਉਹਨੇ ਸੁਖਵੀਰ ਨੂੰ ਕਿਹਾ ਕਿ ਵੈਸੇ ਤਾਂ ਤੇਰੀ ਮਰਜ਼ੀ ਆ, ਪਰ ਜੇ ਤੂੰ ਘਰੇ ਰਿਹਾ ਕਰੇਂ ਤਾਂ ਚੰਗਾ ਏ। ਐਵੇਂ ਨਾ ਜਾਣੇ ਰਾਹ ਵਿੱਚ ਕੋਈ ਠੇਡਾ-ਠੂਡਾ ਆ ਵੱਜੇ, ਕੋਈ ਅਣਹੋਣੀ ਨਾ ਹੋ ਜੇ। ਮਸਾਂ ਤਾਂ ਤੈਨੂੰ ਰੱਬ ਨੇ ਬੱਚੇ ਦਾ ਸੁੱਖ ਬਖ਼ਸ਼ਿਆ। ਮੈਂ ਇਹ ਗੱਲ ਆਪਦੇ ਵਾਸਤੇ ਨਹੀਂ ਕਹਿ ਰਿਹਾ। ਸੋਚ ਲੈ ਜਿਵੇਂ ਤੈਨੂੰ ਚੰਗਾ ਲੱਗੇ। ਸੁਖਵੀਰ: ਮੈਂ ਵੀ ਸੋਚਦੀ ਸੀ ਕਿ ਘਰ ਵਿੱਚ ਤੁਹਾਡਾ ਵੀ ਔਖਾ ਏ, ਫਿਰ ਮੈਂ ਇਹ ਮਹੀਨਾ ਪੂਰਾ ਕਰ ਲੈਂਦੀ ਆਂ, ਫਿਰ ਘਰ ਰਹਿ ਪਿਆ ਕਰਾਂਗੀ। ਨੇਕ: ਰੱਬ ਨੇ ਸਭ ਕੁਝ ਦਿੱਤਾ ਆਪਾਂ ਨੂੰ। ਪੈਸਿਆਂ ਦਾ ਮੈਨੂੰ ਕੋਈ ਲਾਲਚ ਨਹੀਂ, ਬੱਸ ਤੂੰ ਤੇ ਮੇਰੀ ਧੀ ਮੇਰੇ ਸਿਰ 'ਤੇ ਮੌਜਾਂ ਮਾਣੋ। ਸੁਖਵੀਰ ਹੱਸ ਪਈ। ਸੁਖਵੀਰ ਜਦੋਂ ਹੱਸਦੀ ਹੁੰਦੀ ਤਾਂ ਨੇਕ ਨੂੰ ਵੀ ਚੰਗਾ ਲੱਗਦਾ। ਦੋਵਾਂ ਨੂੰ ਸਕੂਲ ਛੱਡ ਨੇਕ ਸਿੱਧਾ ਖੇਤ ਚਲਿਆ ਗਿਆ। ਖੇਤ ਵਿੱਚ ਅਜਮੇਰ ਵਰਗੇ ਵੀ ਸਨ। ਸਾਰਿਆਂ ਨੇ ਨੇਕ ਨੂੰ ਵਧਾਈਆਂ ਦਿੱਤੀਆਂ। ਪਰ ਨੇਕ ਨੂੰ ਇਸ ਗੱਲ ਦੀ ਸੰਗ ਜਿਹੀ ਲੱਗੀ। ਉਹ ਆਪਣਾ ਕੰਮ ਕਰਦਾ ਰਿਹਾ। ਖੇਤ ਬੰਨੇ ਵਾਲੇ ਸਭ ਆਪੋ-ਆਪਣੇ ਕੰਮ ਧੰਦੇ ਲੱਗ ਗਏ। ਅੱਧੀ ਕੁ ਕਿਆਰੀ ਵਿੱਚ ਗੰਢਿਆਂ ਦੀ ਫੱਕ ਲਾਈ ਸੀ ਕਿ ਅਚਾਨਕ ਕਿਸੇ ਨੇ ਪਿੱਛਿਓਂ ਨੇਕ ਦੇ ਸਿਰ ਵਿੱਚ ਜ਼ੋਰ ਦੀ ਵਾਰ ਕਰ ਦਿੱਤਾ। ਨੇਕ ਦੀਆਂ ਚੀਕਾਂ ਨਿਕਲ ਗਈਆਂ। ਗੰਡਾਸਾ ਮਾਰਨ ਵਾਲਾ ਬੰਦੇ ਦਾ ਮੂੰਹ ਸਿਰ ਬੰਨ੍ਹਿਆ ਹੋਇਆ ਸੀ। ਉਹ ਉਦੋਂ ਹੀ ਭੱਜ ਗਿਆ। ਜਦੋਂ ਨੂੰ ਅਜਮੇਰ ਵਰਗੇ ਆਏ, ਉਹ ਅੱਖਾਂ ਤੋਂ ਓਹਲੇ ਹੋ ਗਿਆ ਸੀ। ਨੇਕ ਦੇ ਸਿਰ ਵਿੱਚ ਡੂੰਘਾ ਜ਼ਖ਼ਮ ਸੀ। ਨੇਕ ਦਾ ਸਾਰਾ ਪਰਨਾ ਤੇ ਅਜਮੇਰ ਦਾ ਸਾਰਾ ਕੁਰਤਾ ਖੂਨ ਨਾਲ ਭਿੱਜ ਗਿਆ ਸੀ। ਸੀਰੇ ਨੇ ਛੇਤੀ ਨਾਲ ਨੇਕ ਨੂੰ ਚੁੱਕ ਕੇ ਬਲਦ ਗੱਡੀ ਵਿੱਚ ਪਾਇਆ ਤੇ ਡਾਕਟਰ ਕੋਲ ਲੈ ਗਿਆ। ਡਾਕਟਰ ਨੇ ਦੱਸਿਆ ਕਿ ਖੂਨ ਜ਼ਿਆਦਾ ਵਹਿ ਗਿਆ, ਇਹਨੂੰ ਛੇਤੀ ਨਾਲ ਹਸਪਤਾਲ ਲੈ ਜਾਓ। ਨਬਜ਼ ਚੱਲਦੀ ਸੀ। ਸੀਰਾ ਤੇ ਅਜਮੇਰ ਦੋਵੇਂ ਜਣੇ ਉਹਨੂੰ ਗੱਡੀ ਵਿੱਚ ਪਾ ਕੇ ਸ਼ਹਿਰ ਲੈ ਗਏ।
ਹਸਪਤਾਲ ਵਿੱਚ ਡਾਕਟਰਾਂ ਨੇ ਵੇਖਿਆ ਕਿ ਸਿਰ ਵਿੱਚ ਬਹੁਤ ਡੂੰਘਾ ਜ਼ਖ਼ਮ ਹੋ ਗਿਆ ਏ। ਉਹਨਾਂ ਨੇ ਆਪਣਾ ਇਲਾਜ ਸ਼ੁਰੂ ਕੀਤਾ। ਪਿੰਡ ਵਿੱਚ ਸਭ ਨੂੰ ਪਤਾ ਲੱਗ ਗਿਆ ਸੀ। ਕਿਸੇ ਨੇ ਸਕੂਲ ਵਿੱਚ ਸੁਖਵੀਰ ਕੋਲ ਵੀ ਇਹ ਖ਼ਬਰ ਪਹੁੰਚਾ ਦਿੱਤੀ ਸੀ। ਸੁਖਵੀਰ ਨੇ ਕਰਮੋ ਨੂੰ ਨਿੰਮੋ ਕੇ ਘਰ ਛੱਡ ਕੇ ਤੇ ਆਪ ਮੀਤੋ ਨਾਲ ਹਸਪਤਾਲ ਚਲੀ ਗਈ। ਨੇਕ ਹਜੇ ਬੇਹੋਸ਼ ਹੀ ਸੀ। ਪੁਲਿਸ ਆਈ। ਪੁੱਛ-ਗਿੱਛ ਦੇ ਸਵਾਲ ਨੇਕ ਹਜੇ ਨਹੀਂ ਸੀ ਦੇ ਸਕਦਾ, ਬੇਹੋਸ਼ ਹੋਣ ਕਰਕੇ। ਸੁਖਵੀਰ ਦਾ ਰੋ-ਰੋ ਬੁਰਾ ਹਾਲ ਸੀ। ਉਹ ਉੱਚੀ-ਉੱਚੀ ਚੀਕਾਂ ਮਾਰ ਰਹੀ ਸੀ। ਡਾਕਟਰ ਨੇ ਦੱਸਿਆ ਕਿ ਅਸੀਂ ਟਾਂਕੇ ਲਾ ਦਿੱਤੇ ਆ, ਹੌਲੀ-ਹੌਲੀ ਹੋਸ਼ ਆਵੇਗੀ। 5 ਘੰਟੇ ਬੀਤ ਜਾਣ ਮਗਰੋਂ ਨੇਕ ਨੇ ਸੱਜੇ ਹੱਥ ਦੀ ਚੀਚੀ ਨੂੰ ਹਿਲਾਇਆ। ਸੁਖਵੀਰ ਦੀ ਨਿਗਾਹ ਪੈ ਗਈ ਸੀ। ਉਹਨੇ ਨੇਕ ਦਾ ਹੱਥ ਫੜ ਲਿਆ। ਅੱਖਾਂ ਖੋਲ੍ਹਣ ਦੀ ਕੋਸ਼ਿਸ਼ ਕਰਦਾ ਸੀ, ਪਰ ਖੁੱਲ੍ਹ ਨਹੀਂ ਸੀ ਰਹੀਆਂ। ਸੁਖਵੀਰ ਨੇਕ ਦਾ ਮੱਥਾ ਪਲੋਸ ਰਹੀ ਸੀ। ਮੀਤੋ ਨੇ ਹੌਲੀ ਜਿਹੀ ਨੇਕ ਨੂੰ ਬੁਲਾਇਆ, ਪਰ ਡਾਕਟਰ ਨੇ ਕਿਹਾ ਕਿ ਹਜੇ ਇਹਨੂੰ ਘੱਟ ਬੁਲਾਉਣਾ, ਦਿਮਾਗ 'ਤੇ ਜ਼ਿਆਦਾ ਬੋਝ ਨਹੀਂ ਦੇਣਾ। ਸੁਖਵੀਰ ਨੇਕ ਦਾ ਹੱਥ ਨਹੀਂ ਸੀ ਛੱਡ ਰਹੀ। ਉਹਦਾ ਕਦੇ ਹੱਥ ਚੁੰਮਦੀ, ਕਦੇ ਮੱਥਾ ਚੁੰਮਦੀ। ਅਜਮੇਰ ਨੇ ਕਿਹਾ ਕਿ ਭਾਈ ਤੁਸੀਂ ਹੁਣ ਘਰੇ ਜਾਓ, ਕੁੜੀ ਇਕੱਲੀ ਆ ਘਰੇ, ਅਸੀਂ ਹੈਗੇ ਆਂ ਇੱਥੇ। ਪਰ ਸੁਖਵੀਰ ਨੇਕ ਕੋਲੋਂ ਜਾਣ ਲਈ ਰਾਜ਼ੀ ਨਹੀਂ ਸੀ। ਪਰ ਕਰਮੋ ਵੱਲ ਵੇਖ ਉਹਨੂੰ ਉਹਦੀ ਵੀ ਫ਼ਿਕਰ ਸੀ। ਅਣਮੰਨੇ ਜਿਹੇ ਮਨ ਨਾਲ ਉਹ ਤੁਰਨ ਲੱਗੀ। ਘਰੋਂ ਲਿਆਂਦੇ ਕੁਝ ਪੈਸੇ ਉਹਨੇ ਅਜਮੇਰ ਨੂੰ ਫੜਾਏ। ਸੁਖਵੀਰ ਡਾਕਟਰ ਨੂੰ ਮਿਲਣ ਲਈ ਗਈ। ਡਾਕਟਰ ਨੇ ਕਿਹਾ ਕਿ ਕੋਈ ਖ਼ਤਰਾ ਨਹੀਂ ਹੁਣ, ਪਰ ਤੁਹਾਨੂੰ ਛੁੱਟੀ ਹਜੇ ਨਹੀਂ ਮਿਲਦੀ। ਸਿਰ ਦਾ ਕੰਮ ਐ, ਹੌਲੀ-ਹੌਲੀ ਠੀਕ ਹੋਵੇਗਾ, ਪਰ ਘਬਰਾਉਣ ਦੀ ਗੱਲ ਨਹੀਂ। ਸੁਖਵੀਰ ਸੋਚ ਰਹੀ ਸੀ ਕਿ ਅਜਿਹੀ ਹਰਕਤ ਕਿਸਨੇ ਕੀਤੀ ਹੋਵੇਗੀ। ਸਾਡਾ ਤਾਂ ਕੋਈ ਦੁਸ਼ਮਣ ਵੀ ਨਹੀਂ, ਮੇਰਾ ਤਾਂ ਚੱਲ ਮੰਨਿਆ ਕੋਈ ਦੁਸ਼ਮਣ ਹੋਊਗਾ, ਪਰ ਇਸ ਦਰਵੇਸ਼ ਬੰਦੇ ਨਾਲ ਕਿਸਨੇ ਦੁਸ਼ਮਣੀ ਕੱਢੀ ਆ। ਕੱਖ ਨਾ ਰਹੇ ਉਸ ਬੰਦੇ ਦਾ। ਅੱਜ ਦੀ ਕਹਾਣੀ ਇੱਥੇ ਤੱਕ ਹੀ। ਅੱਗੇ ਦੀ ਕਹਾਣੀ ਤੁਹਾਨੂੰ ਅਗਲੇ ਭਾਗ 'ਚ ਸੁਣਾਵਾਂਗੇ। ਉਸ ਦੇ ਲਈ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ ਤੇ ਜੋ ਵੀ ਮੇਰੇ ਵੀਰ ਭਰਾ ਨਵੇਂ ਨੇ ਮੇਰੇ ਚੈਨਲ ਤੇ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਸਪੋਰਟ ਕਰੋ। ਅਗਰ ਮੇਰੇ ਤੋਂ ਕੋਈ ਗਲਤੀ ਹੁੰਦੀ ਹੈ ਤਾਂ ਪਲੀਜ਼ ਮੈਨੂੰ ਕਮੈਂਟਾਂ 'ਚ ਦੱਸੋ। Thank you ਜੀ।